ਵਿਰਸੇ ਵਿੱਚ ਭਗਤ ਪੂਰਨ ਸਿੰਘ ਨੂੰ ਕੋਈ ਜਾਇਦਾਦ ਨਹੀਂ ਸੀ ਮਿਲੀ। ਫਿਰ ਵੀ ਦਿਲ ਦਾ ਇਤਨਾ ਅਮੀਰ ਕਿ ਲੋੜਵੰਦਾਂ ਲਈ ਜੋ ਇਕੱਠਾ ਕਰਦਾ, ਉਹ ਉਹਨਾਂ ਉੱਤੇ ਹੀ ਖਰਚ ਕਰ ਦਿੰਦਾ। ਉਸ ਦਾ ਜ਼ਾਤੀ ਕੋਈ ਫੰਡ ਨਹੀਂ ਸੀ। ਸਾਦਾ ਰਹਿਣੀ-ਬਹਿਣੀ, ਸਾਦਾ ਖੁਰਾਕ ਤੇ ਸਾਦਾ ਪੁਸ਼ਾਕ ਹੀ ਉਸ ਦੀ ਵਿਸ਼ੇਸ਼ਤਾ ਦੇ ਭੇਦ ਸਨ। ਹਰ ਮਹੀਨੇ ਹਜ਼ਾਰਾਂ ਰੁਪਏ ਪੁਸਤਕਾਂ, ਕਿਤਾਬਚਿਆਂ ਤੇ ਇਸ਼ਤਿਹਾਰਾਂ ਉੱਤੇ ਖਰਚ ਕਰ ਦਿੰਦਾ ਸੀ। ਉਹ ਕੇਵਲ ਲੋਕ ਭਲੇ ਲਈ ਲਿਖਦਾ, ਛਾਪਦਾ ਤੇ ਵੰਡਦਾ ਸੀ। ਉਹਨਾਂ ਇਸ਼ਤਿਹਾਰਾਂ ਆਦਿ ਵਿੱਚ ਅਧਿਆਤਮਿਕ, ਆਰਥਿਕ, ਰਾਜਨੀਤੀ ਜੈਸੇ ਅਨੇਕਾਂ ਵਿਸ਼ਿਆਂ ਵੱਲ ਧਿਆਨ ਦੁਆਇਆ ਹੁੰਦਾ ਅਤੇ ਪ੍ਰਾਣੀ ਮਾਤਰ ਨੂੰ ਪੈਦਾ ਹੋ ਚੁੱਕੇ ਅਤੇ ਪੈਦਾ ਹੋ ਰਹੇ ਅਨੇਕਾਂ ਖਤਰਿਆਂ ਦਾ ਗਿਆਨ ਵੀ ਦਿੱਤਾ ਹੁੰਦਾ। ਭਗਤ ਪੂਰਨ ਸਿੰਘ ਇੱਕ ਚੰਗਾ ਲਿਖਾਰੀ ਹੀ ਨਹੀਂ ਸੀ, ਸਗੋਂ ਚੰਗਾ ਬੁਲਾਰਾ ਵੀ ਸੀ। ਉਹ ਆਪਣੇ ਭਾਸ਼ਣਾਂ ਵਿੱਚ ਗੁਰਬਾਣੀ ਦੀਆਂ ਤੁਕਾਂ ਤੋਂ ਛੁੱਟ ਅਨੇਕ ਵਿਦਵਾਨਾਂ ਦੀਆਂ ਤੁਕਾਂ ਦੇ ਕੇ ਆਪਣੇ ਵਿਚਾਰਾਂ ਨੂੰ ਸਿੱਧ ਕਰਦਾ। ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਭਗਤ ਪੂਰਨ ਸਿੰਘ ਗਿਆਨ ਦਾ ਭੰਡਾਰ ਸੀ।